ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਝ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਧਿਆ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾ ਥਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮ ਅਗਦ ਪੇ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ ਤਤਿ ਬਾਉ ਨਾ ਲਗੈ ਸਤਗੁਰ ਰਖੇ ਆਪ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇ ਜਨ ਨਾਨਕ ਸਦ ਬਲਿਹਾਰ ਗੌੜੀ ਮਹੱਲਾ ਪੰਜ ਮਾ ਸੁਕੇ ਹਰੇ ਕੀ ਅੱਖ ਨਮਾਹੇ ਅੰਮ੍ਰਿਤ ਦ੍ਰਿght ਸੰਚ ਜੀਵੈ ਕਾਟੇ ਕਾਇਟ ਪੂਰੇ ਗੁਰਦੇਵ ਸੇਵਕ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀਂ ਦਿਆ ਸਤਗੁਰ ਗੁਣ ਤਸਾ ਦੁੱਖ ਨਾ ਠੀ ਸੁਖ ਆਇ ਸਮਾਏ ਢਿਲਣਾ ਪਰੀ ਜਾ ਗੁਰਪੁਰ ਮਾਈ ਏਸ਼ ਪੁਨੀ ਕੂਰੇ ਗੁਰ ਮਨੇ ਨਾਨਕ ਤੀ ਜਨ ਸੁਫਲ ਭਨੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਸਾਦ ਸੀਤਨ ਭੈ ਕਿੰਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਨੇੜ ਨਾ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਮਾ ਜਿਸ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਮਨ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇੱਕ ਸੋ ਬਿਨ ਨਾਹੀ ਦੂਜਾ ਕੋਈ ਜਾਂਕੇ ਧ੍ਰਿਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹ ਲੇਖ ਰਬ ਰਹਿ ਆਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਮਾ ਕੋਟ ਬਿਗਣ ਹੀ ਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ RAM ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿਜ ਧਾਨ ਜਾਂ ਕਹਿ ਰਿਹਾ ਵ ਸਹਿ ਭਗਵਾਨ ਔਖਦ ਮੰਤਰ ਤੰਤ ਸਭ ਸਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਗੌੜੀ ਮਹੰਲਾ ਪੰਜਮਾ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਪਾਈ ਰਹਾ ਰਾਮ ਨਾਮ ਨਿਤ ਰਸਨਾ ਬਖਾਨ ਬਿਨ ਸੇ ਰੋਗ ਭੈ ਕਲਿਆਨ ਪਾਰ ਬ੍ਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨੇਤ ਨੀਤਾ ਗਈ ਬਿਆਦੁ ਬਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਰਮ ਪਰਮ ਪ੍ਰਪਾ ਕਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗਉੜੀ ਮਹੱਲਾ ਪੰਜਮਾ ਥਿਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰਿ ਰਹਾਉ ਦੋਇ ਤੇ ਦੂਤ ਪਰਮੇਸ਼ਰ ਮਾਰੇ ਜਨ ਕੇ ਪੈਜ ਰਖੀ ਕਰਤਾਰੇ ਬਾਦ ਸ਼ਾਹਾਂ ਸ਼ਾਹਾਂ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸ਼ਰਨ ਪਰੇ ਪ੍ਰਵ ਅੰਤਰ ਜਾਮੀ ਨਾਨਕਿ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਮਾ ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਨ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਾਖੋਂ ਰੱਖਣ ਹਾਰੀ ਖੇਦ ਕਰੈ ਅਰ ਬਹੁਤ ਸੰਤਾ ਵਹਿ ਆਇਓ ਸ਼ਰਨ ਤੁਹਾਰੀ ਕਰ ਕਰ ਹਰਿਓ ਅਨਕ ਬਉ ਭਾਂਤੀ ਛੋੜੈ ਕਤੋਂ ਨਾਹੀ ਏਕ ਬਾਤ ਸੁਨ ਤਾ ਕੀ ਓਟਾਂ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਉ ਮੋਹ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਨ ਲੱਗੇ ਜਾਪਿਆਂ ਲਖਿਆ ਭੇਵ ਧਰਤ ਪਨੀਤ ਪਏ ਗੁਣ ਗਾਏ ਦੁਰਤ ਗਿਆਨ ਹਰਨਾਮ ਧਿਆਇ ਰਹਾ ਸਵਨੀ ਤਾਈ ਰਵਿਆ ਆਪ ਆਦਿ ਜੁਗਾਂਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰ ਬਿਗਣ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਪੈ ਰਖਵਾਲੇ ਜਿੱਥੈ ਕਿਥੈ ਦੀਸੈ ਨਾਲਿ ਨਾਨਕ ਦਾਸ ਖਸਮ ਪ੍ਰਤ ਪਲੇ ਬਿਲਾਵਨ ਮਹੱਲਾ ਪੰਜਮਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਤੁਖ ਕਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤ ਕਥਾਏ ਅਮਰਤ ਪ੍ਰਾਪਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਧ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰ ਰਹਾਉ ਤਾਪ ਪਾਪ ਸੰਤਾਪ ਬਿਨਾਸੇ ਹਰਿ ਸਿਮਰਤਿ ਕਿਲ ਬਖਸਬ ਨਾਸੇ ਅਨੰਦ ਕਰਹੁ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾ ਲਾ ਬਿਖਸੇ ਸਭ ਪਰਵਾਰਿਆ ਕਾਰਜ ਸਤ ਗੁਰ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਨ ਤ੍ਰਣ ਤ੍ਰੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇ ਨਾਨ ਫਲ ਪਾਏ ਪੂਰਣੇ ਇਛੇ ਪੁਜਾਰਿਆ ਬਿਲਾ ਫਲ ਮਹੱਲਾ ਪੰਜ ਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪੈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਰਿੱਧ ਮਾਹਿ ਤਿਆਈ ਨਾਨੇ ਗੁਰਪੂਰੇ ਜਰਨਾਹੀ ਜਿਨੇ ਆਪਣੇ ਨਾਮ ਕੀ ਪੈਂਜ ਰਖਾਏ ਬਿਲਾ ਬਲ ਮਹਲਾ ਪੰਜਮ ਤਾਪ ਸੰਤਾਪ ਸੰਗ ਲੇ ਗਏ ਬਿਨ ਸੇ ਤੇ ਰੋਗ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗਾ ਗੁਣ ਗਾਵੋ ਨਿਤ ਰਾਮ ਕੀ ਇਹ ਔਖਦ ਜੋਗਾ ਆਏ ਬਸੋਂ ਕਰਦੇ ਸੁਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸਨ ਭੈ ਰਹਿ ਗਏ ਬਿਉ ਮਿਲਾਵਲ ਮਹੱਲਾ ਪੰਜਮ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਨ ਦੀਨ ਦਿਆਲ ਪ੍ਰਪਾਨ ਬ੍ਰਹਮ ਤਾ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭੈ ਆ ਪ੍ਰਭ ਧਿਆਵਣ ਜੋਗ ਰਹਾਉ ਔਕਾ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 Japie ਅੰਤਨ ਲਿਵ ਲਾਈ ਕਿਲ ਵਖੇ ਉਤਰੈ ਸੁਧ ਹੋਏ ਸਾਧੂ ਛਣਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰ ਹਰ ਹਰਿਆਰਾ ਦੀਆਂ ਹੋਈਆਂ ਆ ਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀਐ ਨਿਤ ਕੀਚੈ ਭਉਂਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਬੇ ਹੋਗ ਨਾਨਕ ਪ੍ਰਸਰਨਾ ਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹਿਲਾ ਪੰਜਮਾ ਧੁਪ ਦੇ ਘਰ ਪੰਜਮਾ ਏ ਕੋ ਅੰਕਾਰ ਸਤਿਗੁਰ ਪ੍ਰਸਾਦ ਆਵਰੇ ਉਪਾਵ ਸਭ ਤਿਆਗਿਆ ਦਾਰੂ ਨਾਮ ਨਿਆ ਤਾਪ ਪਾਵ ਸਾਂ ਮਿਟੇ ਰੋਗ ਸੀਤਲ ਮਨ ਭਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਹਰੈ ਰਾਖੇ ਆਪਣੀ ਕਰਮ ਹਰ ਰਹਾ ਵਾਹ ਪਕੜ ਪ੍ਰਵਕੜਿਆ ਕਿਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਲੇ ਮਹੱਲਾ ਪੰਜਮ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪਰਤਬ ਚਰਜ ਰੂਪ ਹਨ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰਨੀ ਰੱਖਿਆ ਮੇਰਾ ਭਾਈ ਅੰਤਿ ਕਿ ਸ਼ਰਣਾਗਤੀ ਜੋ ਸਦਾ ਸਹਾਈ ਰਹਾ ਬਿਰਤੀ ਕਦੇ ਨਾ ਹੋ ਬਈ ਜਨਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਮਿਲਾਵਨ ਮਹੱਲਾ ਪੰਜਮਾ ਤਾਤੀ ਬਾਵ ਨਾ ਲੱਗੈ ਪਾਰ ਬ੍ਰਹਮ ਛਰਣਾਈ ਚੌਗਿਰਦ ਹਮਾਰੈ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆ ਏਕਾਂ ਲੈ ਵਲਾਈ ਰਹਾਉ ਰਾਖ ਨਹੀਂ ਇਤਨੇ ਰਖਣ ਹਾਰ ਸਾ ਬਿਆਦ ਮਿਟਾਈ ਕਉ ਨਾਨੇ ਕਿਰਪਾ ਪਈ ਪ੍ਰਾਪੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਆਪਣੇ ਬਾਲਕਾਂ ਪਰ ਰਖਿਆ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੈ ਪੂਰਨ ਭੈ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆ ਨ ਜਾਂਕਾ ਵੱਡ ਪ੍ਰਤਾਪ ਦੋਖ ਮਾਰੇ ਬਖਸ਼ਣਾ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤਿਆ ਨਾ ਨਾਨਕ ਬਲੇਹਾਰੀ ਬਿਲਾਵਲ ਮਹੱਲਾ ਪੰਜਵਾਂ ਤਾਪ ਲਾਹਿਆ ਗੁਰਸਿਰਜਣਹਾਰ ਸਤਗੁਰੇ ਆਪਣੇ ਕਉ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਰਹਾਉ ਕਰ ਮਸਤਗ ਧਾਰ ਬਾਲਕ ਰਖ ਲੈਨਾ ਪ੍ਰਭ ਅੰਮ੍ਰਿਤ ਨਾਮ ਮਹਾਰਸ ਦਿਨਾ ਦਾਸ ਕੇ ਇਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਲ ਮਹੱਲਾ ਪੰਜਵਾਂ ਤਾਪ ਪਾਪ ਤੇ ਰਖੈ ਆਪ ਸীতਲ ਪੈ ਗੁਰ ਚਰਨੇ ਲਾਗੇ ਰਾਮ ਨਾਮ ਹਿਰਦੇ ਮਹਿ ਜਾਪ ਰਹਾ ਕਰ ਕਿਰਪਾ ਹਸਤ ਪ੍ਰਾਦਿਨੇ ਜੈ ਤੇ ਉਧਾਰ ਨਾ ਅਖੰਡ ਪ੍ਰਤਾਪ ਦੋਖ ਬਿਨ ਸੇ ਸੁਖਿ ਅਨੰਦ ਪ੍ਰਵੇਸਾ ਤ੍ਰਿਸ਼ਣ ਬਜੇ ਮਨ ਤਨ ਸਚਰਾਪ ਅਨਾਤ ਕੋ ਨਾਥ ਸ਼ਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਹਲਾਪ ਸੋਰਠ ਮਹੱਲਾ ਪੰਜਮ ਘਰਿ ਈਸ਼ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪਹਿ ਅਰੋਗਾ ਕੋਟ ਵਿਗਣ ਲਾਤੇ ਪ੍ਰਭ ਸਰਣਾ ਪ੍ਰਗਟੇ ਪੜੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਪਾਏ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਮਿੱਤ ਵਡਾਈ ਭਗਤ ਵਛਲ ਦੇ ਹਲਾ ਸੰਤਾਂ ਕੀ ਪੈਜੇ ਰਖਦਾ ਆਜ ਬਿਰਧ ਪ੍ਰਤ ਪੰਲਾ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮ ਰਹਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਨ ਗੁਰ ਨਾਨਕੀਂ ਵਟਿਆਈ ਸੋਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਾਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਨੀ ਸਤਿਗੁਰ ਤਾ ਬਿ ਉਤਾਰਿਆ ਉਬਰੇ ਸਤਿਗੁਰ ਕੀ ਸ਼ਰਣਾ ਜਾਂ ਕੀ ਸੇਵਨਾ ਵਰਤੀ ਜਾਇ ਰਹਾ ਘਰ ਮੈਂ ਸੂਖ ਬਾਹਰ ਫੁਨ ਸੂਖਾ ਪ੍ਰਭ ਆਪਣੇ ਭੇਂਦਿਆ ਲਾ ਨਾਨਕ ਬਿਗਰਨ ਲਾਗੇ ਕੋਉ ਮੇਰਾ ਪ੍ਰਭ ਹੋਆ ਕਿਰਪਾਲ ਸੋਰਠ ਮਹੱਲਾ ਪੰਜਵਾ ਗੇ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪਹਿਨਿਆ ਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੋ ਸੁਖ ਸੰਪਤ ਰਾਸ ਰਾਖ ਲੈ ਹੋਂ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ 파ਵੋ ਆਪਣੇ ਖਸਮ ਭਰੋਸਾ ਕਉਨਾ ਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾਂ ਸੋਰਠ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੁਰਾ ਸੁਖ ਦਤਾ ਕਰਨ ਕਰਣ ਸਮਰੱਤ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ आनंद विनोद मंगल गुण गावो गुरु नानक ਭੈ ਦਿਆਂ ਲਾ ਜੈ ਜੈਕਾਰ ਭੈ ਜਾ ਭੀਤਰ ਹੂੰ ਆ ਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜਵਾਂ ਦੁਰਤਗਵਾਇਆ ਹਰ ਪ੍ਰਭ ਆਪੇ ਸਾ ਸੰਸਾਰਿ ਉਬਾਰਿਆ ਪਾਰ ਬ੍ਰਹਮ ਪ੍ਰਾਪਿ ਕਿਰਪਾ ਧਾਨੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਦ ਦੇ ਉਦਾਹਰਣ ਸਤਗੁਰ ਮੇਰਾ ਮੋਹੇ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸੱਚਾ ਸਾਈ ਸੁਣ ਨਾਨਕੀ ਅਰਦਾਸ ਸੋਰਠ ਮਹਲਾ ਪੰਜਵਾਂ ਬਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉੱਭਰੇ ਕਾਰਜ ਸਗਲ ਸੁਆਰੇ ਹਰ ਜਨ ਸਿਮਰਿਆ ਨਾਮ ਅਧਾਰ ਤਾਂ ਵਿਉ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪੰਜਵਾਏ ਕਿਰਪਾ ਨ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਅਸਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਈ ਭਲੋ ਸਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਜਪ ਬਾਜੇ ਅਨਹਦ ਤੂ ਰਹਾ ਹਾਂ ਮੇਰੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੇ ਇਛਿ ਪੁਜਾਈ ਸੋਰਠ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਤੇਾਈ ਸੁਖ ਸਾਗਰ ਪ੍ਰਾਪਿ ਵਿਸਰਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਗੁਰ ਪੂਰੈ ਤਾਂ ਬਗਵਾ ਆਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਾਪੈੰਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰ ਨਨ ਪਤ ਰਖੀ ਪਰਮੇਸ਼ਰ ਉਦਰੇ ਆ ਸਭ ਸੰਸਾਰ ਸੋਰਠ ਮਹੱਲਾ ਪੰਜਵਾ ਮੇਰਾ ਸਤਗੁਰਖਵਾਲਾ ਹੋਆ ਧਾਰ ਕਿਰਪਾ ਪ੍ਰਵਾਹ ਦੇ ਰਖਿਆ ਹਰ ਗੋਬਿੰਦ ਨਵਾ ਨਿਰਵਾਰ ਹਾਂ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਹੀ ਸਾਧ ਸੰਗਤ ਸਫਲ ਪਾਏ ਸਤਗੁਰ ਕੈ ਬਲ ਜਾਈ ਹਲਤ ਪਰਤ ਪ੍ਰਭ ਤੁਮੈ ਸਵਾਰੇ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਅਟਲ ਬਚਨ ਨਾਨੇ ਗੁਰ ਤੇਰਾ ਸਫਲ ਕਰਮਸਤੈ ਤਾਰਿਆ ਸੋ ਰਠ ਮਹੱਲਾ ਪੰਜਵਾ ਜੀ ਜੰਤਰ ਸਾਧਕੇ ਕੀਏ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੇ ਪੂਰਨ ਭਈ ਵਡਾਈ ਪਾਰਬ੍ਰਮਪੁਰਾ ਮੇਰ ਨਾਲ ਗੁਰਪੁਰੈ ਪੂਰੀ ਸਾਰਾਖੀ ਹੋਏ ਸਰਬਦਿਆਲ ਰਹਾਮ ਅਨਦਰ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖੈ ਜੋ ਬਾਨ ਕਪਿਤ ਮਾਤਾ ਸੋਰਠ ਮਹੱਲਾ ਪੰਜ ਮਾ ਠਾਂਡ ਪਾਈ ਕਰਤਾ ਰੀਤਾ ਵਿਛੋੜ ਗਿਆ ਪਰਵਾਰੀ ਗੁਰਪੁਰ ਰਹਿ ਰੱਖੇ ਸ਼ਰਨ ਸਚੇ ਕੀ ਤਾਕੀ ਪਰਮੇਸ਼ਰ ਹੀ ਆਪ ਹੋ ਆ ਰਖਵਾਲਾ ਸਾਤ ਸਹਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖ ਹਾਲਾ ਰਹਾਉ ਹਰ ਹਰ ਨਾਮ ਦੀਉ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਧਾਰੇ ਤਿੰਨ ਸਗਲੀ ਬਾਤ ਸੁਗਾਰੀ ਪ੍ਰਭੇ ਆਪਣਾ ਬਿਰਦ ਸਮਾਰਿਆਂ ਹਮਰਾ ਗੁਣ ਅਬ ਗੁਣਾਂ ਵਿਚਾਰਿਆਂ ਗੁਰ ਕਾ ਸ਼ਬਦ ਪਿਉ ਸਾਖੀ ਤਿੰਨ ਸਗਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈ ਜੇ ਰਾਖੀ ਬਿਲਾਵਲ ਮਹੱਲਾ ਪੰਜਵਾਂ ਅਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਾਹ ਰਾਖੀ ਪਾਰ ਬ੍ਰਹਮ ਪ੍ਰਾ ਕੀਨੀ ਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਂਤ ਸਹਿਜ ਅਨੰਦ ਗੁਣ ਗਾਏ ਦੂਤ ਦੁਇੜ ਸਭ ਹੋਏ ਖਿਆ ਗੁਣ ਅਵ ਗੁਣ ਪ੍ਰਭ ਕਛ ਨ ਵਿਚਾਰੇਉ ਕਰ ਕੇ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੁੱਤ ਅਬਨਾਸੀ ਨਾਨਕ ਉਚਰੈ ਹਰ ਕੀ ਜਿਆ ਗੁਣ ਅਵ ਗੁਣ ਪ੍ਰਭ ਕਛ ਨ ਵਿਚਾਰੇਉ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੁੱਤ ਅਬਨਾਸੀ ਨਾਨਕ ਉਚਰੇ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ